ਸਤਿ ਸ਼੍ਰੀ ਅਕਾਲ ਜੀ। ਇੱਕ ਫੋਟੋ ਬੜੀ ਵਾਇਰਲ ਹੋਈ ਆ ਸਾਡੇ ਬਜ਼ੁਰਗਾਂ ਦੀ, ਜਿੱਥੇ ਪੁਲਿਸ ਡੰਡਾ ਮਾਰ ਰਹੀ ਹੈ ਤੇ ਇਹ ਜਿਹੜਾ ਅਮਿਤ ਸ਼ਾਹ ਆ, ਉਹਨੇ ਕਿਹਾ ਕਿ ਇਹ ਜਿਹੜੀ ਫੋਟੋ ਹੈ, ਇੱਕ ਸਾਡੇ ਬਾਬਾ ਸੁਖਦੇਵ ਸਿੰਘ ਜੀ ਦੀ ਵੀ ਫੇਮਸ ਹੋਈ ਹੈ, ਜਿਨ੍ਹਾਂ ਦੀ ਅੱਖ ਦੇ ਉੱਤੇ ਸੱਟ ਲੱਗੀ ਸੀ। ਸੋ ਹੁਣ ਮੈਂ ਬਾਬਾ ਜੀ ਦੇ ਕੋਲ ਆ, ਬਾਬਾ ਜੀ ਆਪ ਦੱਸਣਗੇ ਸਾਰਾ ਕੁਝ। ਹਾਂਜੀ ਬਾਪੂ ਜੀ।
ਮੈਂ ਡਿਸਟ੍ਰਿਕਟ ਪਟਿਆਲਾ ਜੀ ਮੇਰਾ, ਪਿੰਡ ਮੇਰਾ ਭੁਲੱਥਾ ਹੈ, ਹਲਕਾ ਸਨੌਰ ਹੈ ਤੇ ਮੈਂ ਰਹਿਣ ਵਾਲਾ ਭੁਲੱਥੇ ਦਾ, ਨਾਮ ਮੇਰਾ ਹਰਦੀਪ ਸਿੰਘ। ਹਾਂਜੀ।
ਦੱਸੋ ਦੱਸੋ ਬਾਪੂ ਜੀ, ਉਦਣ ਕੀ ਹੋਇਆ ਸਾਰਾ ਕੁਝ?
ਉਦਣ ਇਹ ਹੋਇਆ ਜੀ, ਅਸੀਂ ਆਣ ਕੇ ਖੜ ਗਏ ਹਾਂ 27 ਤਰੀਕ ਨੂੰ।
ਜੀ।
ਅਸੀਂ ਆਣ ਕੇ ਕੋਈ ਰੌਲਾ ਗੋਲਾ ਨਹੀਂ ਪਿਆ। ਮੈਂ ਵੀ ਸਾਡੇ ਜਿਹੜੇ ਲੀਡਰ ਨੇ ਹਲੇ ਪਿੱਛੇ ਨੇ, ਉਹ ਤੋਂ ਬਾਅਦ ਅਗਲੀ ਗੱਲ ਕਰਾਂਗੇ, ਠੀਕ ਹੈ ਨਾ? ਅਸੀਂ ਉੱਥੇ ਖੜ ਗਏ ਹਾਂ। ਖੜਨ ਤੋਂ ਬਾਅਦ ਅਸੀਂ ਉਹ ਬਾਰਡਰ ਦੇ ਨਾਲ ਲੱਗ ਗਏ ਹਾਂ।
ਹਾਂਜੀ।
ਲੱਗਣ ਤੋਂ ਬਾਅਦ ਇਹਨਾਂ ਨੇ ਉਧਰੋਂ ਅਥਰੂ ਗੈਸ, ਰੋੜਾ ਬੁੱਟਾ ਚਲਾਉਣਾ ਸ਼ੁਰੂ ਕਰਤਾ ਸਾਡੇ ਤੇ ਜੀ। ਅਸੀਂ ਫਿਰ ਆਪਣੇ ਕੰਬਲ ਜਿਹੜੇ ਸਾਡੇ 16, ਉਹ ਅਸੀਂ ਕੰਬਲ ਪਾੜੇ ਆਪਣੇ, ਪਾੜ ਕੇ ਉਹਨਾਂ ਨੂੰ ਪਾਣੀ 'ਚ ਭਿਓਇਆ। ਭਿਉਂ ਕੇ ਉਹ ਜਦੋਂ ਬੰਬ ਸੁੱਟਦੇ ਸੀ, ਉੱਪਰ ਹੀ ਚੁੱਕ ਲੈਂਦੇ ਸੀ ਸਾਡੇ ਮੁੰਡੇ ਨੌਜਵਾਨ, ਉਹ ਫਿਰ ਉਧਰ ਹੀ ਸੁੱਟ ਦਿੰਦੇ ਸੀ, ਠੀਕ ਹੈ ਜੀ। ਉਹਨਾਂ ਨੇ ਫਿਰ ਇਸ ਗੁੱਸੇ ਦੇ ਮਾਰਿਆਂ ਨੇ ਨਾ, ਸਾਡੇ ਮੁੰਡੇ ਦਾ ਟਰੈਕਟਰ ਚੱਲਦਾ ਸੀ, ਉਹ ਡਰਾਈਵਰ ਨੂੰ ਟਰੈਕਟਰ ਹੋ ਗਿਆ ਬੰਦ, ਉਹਨੂੰ ਚੱਕ ਕੇ ਲੈ ਗਏ। ਚੱਕਣ ਤੋਂ ਬਾਅਦ ਅਸੀਂ ਕਿਹਾ ਸਾਡੀ ਕਿਆ ਜ਼ਿੰਦਗੀ, ਜੇ ਸਾਡੇ ਹੁੰਦਿਆਂ ਬੱਚੇ ਨੂੰ ਲੈ ਜਾਣ ਚੱਕ ਕੇ, ਅਸੀਂ ਪਹਿਲਾਂ ਮਰਾਂਗੇ। ਫਿਰ ਅਸੀਂ ਮੁੰਡੇ ਨੂੰ ਡਾਂਗਾਂ ਬੜੀਆਂ ਖਾਧੀਆਂ, ਪਰ ਮੁੰਡੇ ਨੂੰ ਚੱਕ ਲਿਆ। ਹਾਂ, ਮੁੰਡਾ ਸਾਡਾ ਹਸਪੀਟਲ ਦਾਖਲ ਰਿਹਾ। ਹਾਂ ਜੀ, ਹੁਣ ਠੀਕ ਹੈ।
ਤੁਹਾਨੂੰ ਸਾਰਿਆਂ ਨੂੰ ਕੁੱਟਿਆ ਪੁਲਿਸ ਨੇ?
ਹਾਂ, ਮੈਂ ਨਾ ਬੁਰਾ ਕੁੱਟਿਆ ਜੀ।
ਬਿਨਾਂ ਗੱਲ ਤੋਂ?
ਹਾਂ, ਬਿਨਾਂ ਗੱਲ ਤੋਂ। ਫਿਰ ਜਦੋਂ ਅਸੀਂ ਬੱਚੇ ਨੂੰ ਲੈ ਆਏ, ਮੈਂ ਪਿੱਛੇ, ਮੇਰੇ ਕੋਲ ਉਸ ਟਾਈਮ ਕੋਈ ਬੰਦਾ ਨਹੀਂ, ਮੇਰੇ ਆਪਣਾ ਬੰਦਾ ਕੋਈ ਨਹੀਂ ਹੈਗਾ, ਕੱਲਾ ਪੁਲਿਸ ਵਾਲਾ ਆਇਆ ਸਾਈਡ ਤੋਂ ਖੱਬੇ ਪਾਸੇ। ਮੈਂ ਆਉਂਦੇ ਨੂੰ ਦੇਖ ਵੀ ਲਿਆ ਉਹਨੂੰ। ਉਹਨੇ, ਮੈਂ ਕਿਹਾ ਚੱਲ ਬਜ਼ੁਰਗ ਆ, ਮੈਨੂੰ ਨਹੀਂ ਮਾਰੇਗਾ। ਉਹਨੇ ਆਹ ਮਾਰੀ ਮੇਰੇ। ਮੈਂ ਕਿਹਾ ਬੇਟੇ ਹੋਰ ਮਾਰ ਲੈ, ਮੈਂ ਇਸ ਤਰ੍ਹਾਂ ਕਿਹਾ ਉਹਨੂੰ, ਮੇਰੀ ਆਉਂਦੀ ਮੁੰਡੇ 'ਚ। ਮੈਂ ਕਿਹਾ ਬੇਟੇ ਹੋਰ ਮਾਰ ਲੈ, ਹੋਰ ਮਾਰ।
ਹਾਂਜੀ।
ਹਾਂ, ਇਹ ਸਾਡੇ ਨਾਲ ਹੋ ਰਿਹਾ ਜੀ।
ਹੂੰ ਹੂੰ ਹੂੰ।
ਹਾਂ, ਇੱਕ ਮੈਨੂੰ ਮੰਤਰੀ ਕਹਿ ਰਹੇ ਨੇ ਡਾਂਗ ਨਹੀਂ ਵੱਜੀ, ਮੇਰੇ ਨਾਲ ਆਉਣ, ਮੈਂ ਐਡਰੈਸ ਦੇ ਰਿਹਾ।
ਬਿਲਕੁਲ ਬਿਲਕੁਲ, ਬਾਰ-ਬਾਰ ਕਦੇ ਕੁਛ ਕਰਦੇ ਆ, ਕਦੇ ਕੁਛ ਕਹਿੰਦੇ ਆ, ਜਾਣ ਬੁੱਝ ਕੇ ਮਤਲਬ ਇਹ ਹਰਕਤਾਂ ਇਹ ਕਰ ਰਹੇ ਨੇ।
ਆਉਣ, ਮੈਂ ਰੋਜ਼ ਜਿਉਂਦੇ ਨਹੀਂ ਨਹੀਂ, ਜੇ ਮੈਂ ਡੰਡਾ ਖਾ ਕੇ ਮਰ ਜਾਂਦਾ ਫਿਰ ਤੇ ਕਹਿੰਦੇ ਵੀ ਚੱਲ ਕੋਈ ਗੱਲ ਨਹੀਂ। ਹੁਣ ਤਾਂ ਮੈਂ ਜਿਉਂਦਾ ਜਾਗਦੀ ਹਾਂ, ਜਿੱਥੇ ਮੈਨੂੰ ਮਰਜ਼ੀ ਬਿਆਨ ਦਵਾਉਣ, ਮੈਂ ਤਿਆਰ ਹਾਂ।
ਬਿਲਕੁਲ।
ਆਉਣ ਮੇਰੇ ਸਾਹਮਣੇ। ਹਾਂ, ਆਉਂਦੇ ਕਿਉਂ ਨਹੀਂ? ਮੈਨੂੰ ਬੁਲਾ ਲੈਣ, ਜਿੱਥੇ ਡਰਦੇ ਨਹੀਂ ਆਉਂਦੇ, ਮੈਨੂੰ ਬੁਲਾ ਲੈਣ, ਮੈਂ ਤਿਆਰ ਬੈਠਾ।
ਮਤਲਬ ਸਾਡੇ ਨਾਮਾਂ ਤੇ ਬਾਰ-ਬਾਰ ਰਾਜਨੀਤੀਆਂ ਕੀਤੀਆਂ ਜਾ ਰਹੀਆਂ ਨੇ ਸਾਡੇ ਬਜ਼ੁਰਗਾਂ ਦੇ ਨਾਂ ਦੇ ਉੱਤੇ।
ਹਾਂਜੀ ਹਾਂ, ਠੀਕ ਹੈ ਨਾ। ਉਹ ਹਾਂ।
ਤੁਸੀਂ ਇੱਕ ਰਾਤ ਦੀ ਘਟਨਾ ਦੇਖੋ।
ਹਾਂਜੀ, ਰਾਤ।
ਰਾਤ ਆਪਣੀ ਸੰਗਤ ਇੱਥੇ ਪਹਿਰੇ ਤੇ ਸੀ।
ਥੋੜੀ ਜਿਹੀ ਉੱਚੀ ਬੋਲੇ ਬਾਬਾ ਜੀ।
ਰਾਤ ਆਪਣੀ ਇੱਥੇ ਸੰਗਤ ਇੱਥੇ ਪਹਿਰੇ ਤੇ ਸੀ,
ਅੱਗੇ ਆ ਜਾਓ ਬਾਬਾ।
ਹਾਂਜੀ।
ਕਿਉਂਕਿ ਲੰਗਰ ਦਾ ਕੰਮ ਚੱਲਦਾ ਹੈ ਵੀ ਜਿਹੜਾ ਸਮਾਨ ਪਿਆ ਹੈ, ਹੋ ਸਕਦਾ ਕੋਈ ਇਹੋ ਜਿਹੇ ਬੰਦੇ, ਕਿ ਸਰਕਾਰ ਨੇ ਹੁਣ ਆਪਾਂ ਨੂੰ ਮੁੱਠ ਨੂੰ ਤੋੜਨਾ, ਵੀ ਕੋਈ ਨਾ ਕੋਈ ਆਪਸ ਵਿੱਚ ਵਿਰੋਧੀ ਧਿਰ ਖੜੀ ਕਰਕੇ
ਹਾਂਜੀ। ਹਾਂਜੀ ਹਾਂਜੀ।
ਹਾਂਜੀ।
ਵੀ ਇਹਨਾਂ ਦਾ ਮਤਲਬ ਹੈ ਵੀ ਇਹਨਾਂ ਨੂੰ ਖਤਮ ਕਰੀਏ। ਪਰ ਇਹ ਖਤਮ ਹੋਣ ਵਾਲੀ ਕਿਤੇ ਕੌਮ ਹੈਗੀ?
ਬਿਲਕੁਲ।
ਹਾਂਜੀ।
ਨਾ ਨਾ।
ਦੁਨੀਆ ਦੇ ਵਿੱਚ ਹੀ ਨਹੀਂ ਹੈਗੀ। ਇਹਨੇ ਤਾਂ ਸਾਰਾ ਦੇਸ਼ ਸਾਡਾ। ਜਿਹੜੇ ਬੰਦੇ ਕਹਿੰਦੇ ਸੀ ਵੀ ਅਸੀਂ ਹਰਿਆਣੇ ਦੀ ਹੱਦ ਨਹੀਂ ਟੱਪਣ ਦਿੰਦੇ, ਕਹਿੰਦੇ ਛਾਤੀ ਤੇ ਬੈਠੇ ਹਾਂ।
ਬਿਲਕੁਲ।
ਤੇ ਗਲ 'ਚ ਅੰਗੂਠਾ ਦੇ ਕੇ ਮਨਾਵਾਂਗੇ, ਸਾਰਾ ਕੁਝ ਸਾਡਾ ਹੱਕ ਹੈ। ਉਹ ਤੋਮਰ ਕਹਿੰਦਾ ਹੈ ਮੈਂ ਫੈਸਲਾ ਵਿੱਚ ਲੈਣਾ, ਮੈਂ ਦਿੰਦਾ ਫੈਸਲੇ, ਦੱਸਦਾ ਕੀ ਤੋਮਰ ਨੂੰ ਪਤਾ ਹੈ ਵੀ ਝੋਨਾ ਕਦੋਂ ਬੀਜਦਾ, ਕਿੰਨਾ ਬੀਜ ਬਣੂਗਾ, ਕਿੰਨੀ ਉਹ 'ਚ ਰੇਹ ਪਊਗੀ, ਕਿੰਨਾ ਉਹ ਤੇ ਖਰਚਾ ਆਊਗਾ? ਕੀ ਉਹਨੂੰ ਪਤਾ ਵੀ ਕਣਕ ਦਾ ਕਿੰਨਾ ਬੀਜ ਪਊਗਾ? ਦੱਸਣ ਸਰੋਂ ਦਾ ਕਿੰਨਾ ਬੀਜ ਪਊ, ਛੋਲਿਆਂ ਦਾ ਕਿੰਨਾ ਬੀਜ ਪਊ, ਦੱਸੇ ਕਿਹੜੇ ਮੌਸਮ 'ਚ ਬੀਜੇ ਜਾਣਗੇ। ਉਹ ਲੋਕ ਗੱਲਾਂ ਕਰ ਰਹੇ ਨੇ ਸਾਡੇ ਨਾਲ ਜਿਨ੍ਹਾਂ ਨੂੰ ਇਹ ਖੇਤੀ ਬਾਰੇ ਪਤਾ ਹੀ ਨਹੀਂ।
ਨਾਲੇ ਹੁਣ ਇਹ ਵੀ ਬਿਆਨਬਾਜ਼ੀ ਕਰ ਰਹੇ ਆ ਕਿ ਇਹਨਾਂ ਦੀ ਝੋਨੇ ਤੇ ਕਣਕ ਦੀ ਫਸਲ ਹੁੰਦੀ ਆ, ਹੁਣ ਵਿਹਲੇ ਹੋ ਕੇ ਆਏ ਨੇ।
ਹਾਂਜੀ,
ਇਹ ਵੀ ਦੱਸੋ ਕਿ ਅਸੀਂ ਸਾਡੀ ਇੱਕ ਹੀ ਫਸਲ ਨਹੀਂ ਵੀ ਵਿਹਲੇ ਨਹੀਂਗੇ।
ਦੱਸੋ ਇੱਕ ਮਿੰਟ ਜੀ, ਮੈਂ ਤੁਹਾਨੂੰ ਦੱਸਦਾ ਖੁਦ, ਮੈਂ ਮਾਨਸਾ ਜ਼ਿਲ੍ਹੇ ਦਾ ਰਹਿਣ ਵਾਲਾ, ਪਿੰਡ ਹੋੜਲਾ ਕਰਾਂ, ਮੇਰਾ ਮਨਜਿੰਦਰ ਸਿੰਘ ਭਾਊ ਨਾਮ। ਮੇਰੇ 6.5 ਕਿੱਲੇ ਆਲੂ ਨੇ, ਯਾਨੀ ਕਿ 10-15 ਦਿਨਾਂ ਤੱਕ ਮੈਂ 3-4 ਕਿੱਲੇ ਆਲੂ ਪੱਟਣੇ ਨੇ। ਮੈਨੂੰ ਕੋਈ ਪਰਵਾਹ ਨਹੀਂ, ਖੇਤੀ ਮੇਰੀ ਮਗਰ ਹੋਵੇ ਨਾ ਹੋਵੇ, ਬੱਚੇ ਮੇਰੇ ਕਰਨਗੇ, ਸੀਰੀ ਰੱਖਿਆ, ਪਰ ਇਹਨਾਂ ਤੋਂ ਅਸੀਂ ਆਪਦਾ ਹੱਕ ਮਨਵਾ ਕੇ ਜਾਣਾ। ਇਹ ਕਿਵੇਂ ਕਹਿੰਦੇ ਨੇ ਵਿਹਲੇ ਅਸੀਂ? ਇੱਕ ਮਿੰਟ ਦਾ ਟਾਈਮ ਨਹੀਂ ਹੈਗਾ ਜੀ, ਕਿੰਨੂੰ ਟਾਈਮ ਆ ਦੱਸੋ? ਕਿਸੇ ਰਿਸ਼ਤੇਦਾਰੀ 'ਚ ਨਹੀਂ ਜਾਂਦੇ ਆਪਾਂ, ਪਰ ਆਪਦੇ ਮਸਲੇ ਵਾਸਤੇ ਬੈਠੇ ਆ।
ਬਿਲਕੁਲ ਬਿਲਕੁਲ
ਇਹ ਬੰਦਿਆਂ ਦਾ ਦੱਸੋ ਕੀ ਇਹਨਾਂ ਬੰਦਿਆਂ ਨੂੰ ਕੋਈ ਹੈ ਆਪਾਂ ਨੂੰ ਪਤਾ ਇਹਨਾਂ ਨੂੰ? ਤੁਸੀਂ ਇਹਨਾਂ ਜਿਹੜਾ ਰਾਤ ਤੁਹਾਨੂੰ ਦੱਸਦਾ ਗੱਲ, ਰਾਤ ਗੱਲਾਂ ਚੱਲਦੀਆਂ ਸੋਸ਼ਲ ਮੀਡੀਆ ਤੇ ਵੀ ਆਪਾਂ ਆਪਣੇ ਪਹਿਰੇ ਲਾਓ ਵੀ ਇਹ ਆਪਣੇ ਵਿੱਚ ਬੰਦੇ ਛੱਡਣਗੇ।
ਬਿਲਕੁਲ।
ਇਹਨਾਂ ਦਾ ਕਾਰਨ ਕੀ ਹੈ? ਇਹਨਾਂ ਨੇ ਬੜੇ ਆਪਣੇ ਜਾਣਾ ਪਿੱਛੇ ਅੱਜ ਗੱਲ ਇਹ ਵੀ ਸੁਣੀ ਵੀ ਨਾ ਸ਼ਰਾਬਾਂ ਵੰਡਣੀਆਂ ਸ਼ੁਰੂ ਕਰਤੀਆਂ।
ਹਾਂਜੀ, ਮੈਂ ਵੀ ਸੁਣਿਆ ਆ।
ਅਸੀਂ ਇਹ ਕਰਦੇ ਹਾਂ, ਇੱਥੋਂ ਅਪੀਲ ਕਰਦੇ ਹਾਂ ਸਾਰੇ ਨੌਜਵਾਨਾਂ ਨੂੰ, ਉਹ ਵੇਖੋ ਮੂਰਖੋ ਕਿੱਡਾ ਮੋਰਚਾ ਖਾਲਸੇ ਨੇ ਲਾਇਆ। ਜੇ ਤੁਸੀਂ ਅੱਜ ਸ਼ਰਾਬਾਂ 'ਚ ਰੁੱਝ ਗਏ ਤੁਹਾਨੂੰ ਮਾਰਨਗੇ ਇਹ।
ਬਿਲਕੁਲ
ਇਹਨਾਂ ਦਾ ਕੰਮ ਹੈ, ਜੇ ਵੋਟਾਂ ਆਣੀਆਂ ਤਾਂ ਸਾਨੂੰ ਤੁਹਾਨੂੰ ਸ਼ਰਾਬਾਂ ਪਿਆਉਂਦੇ। ਉਦੋਂ ਇਹ ਬਾਪੂ ਕਹਿੰਦੇ ਨੇ, ਹੁਣ ਤੁਹਾਨੂੰ ਦੇਖ ਲਓ ਕੀ ਕਹਿੰਦੇ ਨੇ, ਆਪਣੇ ਹੀ ਬਣਾਏ ਨੇ।
ਬਿਲਕੁਲ
ਉਹ ਮੁੰਡਾ ਇੱਥੋਂ ਇੱਧਰੋਂ ਆਇਆ ਇਸ ਸਾਈਡ ਤੋਂ, ਤੇ ਇੱਥੇ ਸਾਡਾ ਇੱਕ ਸਿੰਘ ਸੀ ਪਹਿਰੇ ਤੇ, ਦੋ ਸੀ ਇੱਧਰ। ਇੱਧਰੋਂ ਜਦੋਂ ਰੌਲਾ ਪਾਇਆ ਵੀ ਬੰਦਾ ਪਾ ਗਿਆ, ਬੰਦਾ ਉਹ ਭੱਜ ਲਿਆ। ਭੱਜਿਆ ਜਾ ਕੇ ਇੱਧਰ ਆਪਣੇ ਨਾਕਾ ਤੁਹਾਨੂੰ ਪਤਾ ਲੱਗਿਆ ਜਿੱਥੇ ਆਪਣਾ ਸਟੇਜ ਲੱਗਦਾ, ਉੱਥੇ ਜਾ ਕੇ ਉਹ ਬੰਦਾ ਫੜ ਲਿਆ। ਫੜਿਆ ਹੋਇਆ ਬੰਦਾ ਮਿੰਨਤਾਂ ਕਰਨ ਲੱਗ ਗਿਆ ਵੀ ਮੇਰੀ ਕੋਈ ਗਲਤੀ ਨਹੀਂ ਜੀ, ਮੈਂ ਜੀ ਮੈਨੂੰ ਮਗਰ ਬੋਲ ਪਾਤਾ। ਜਦੋਂ ਉਹ ਪੁਲਿਸ ਦੇ ਕੋਲੇ ਚਲਿਆ ਗਿਆ, ਜਾ ਕੇ ਪੁਲਿਸ ਨੂੰ ਪਤਾ ਕੀ ਸ਼ਬਦ ਕਹਿੰਦੇ? ਪੁਲਿਸ ਨੂੰ ਕਹਿੰਦਾ ਮੈਨੂੰ ਸਿੱਖ ਮਾਰਨ ਪੈ ਗਏ ਮਗਰ ਮੇਰੇ। ਦੇਖੋ ਤੁਸੀਂ, ਪੁਲਿਸ ਮੁਲਾਜ਼ਮ ਅਸੀਂ ਇਹ ਕਹਿੰਦੇ ਵੀ ਉਹ ਕਿਸਾਨਾਂ ਦੇ ਪੁੱਤਰ ਨੇ, ਮਜ਼ਦੂਰਾਂ ਦੇ ਪੁੱਤਰ ਨੇ, ਫੌਜ 'ਚ ਵੀ ਕਿਸਾਨਾਂ ਦੇ ਪੁੱਤਰ ਨੇ, ਮਜ਼ਦੂਰਾਂ ਦੇ, ਅਡਵਾਨੀ ਗਾਨੀ ਜਾਂ ਕਿਸੇ ਮੰਤਰੀ ਦੇ ਨਹੀਂ। ਉਹ ਇਹ ਮੱਤ ਸੋਚਣ ਵੀ ਇਹਨਾਂ ਦੇ ਡੰਡੇ ਭਰਾ ਕੋਈ ਨਹੀਂ ਭਰਾਉਂਦਾ, ਕੋਈ ਫੌਜ ਨਹੀਂ ਇਹਨਾਂ ਦੇ ਆਖੇ ਲੱਗਦੀ। ਜੇ ਇਹਨਾਂ ਦੇ ਮਨ ਦੇ ਵਿੱਚ ਹੋਵੇ ਉਲਟੀਆਂ ਇਹਨਾਂ ਤੇ ਚਲਾਉਣਗੇ, ਚਲਾਉਣ ਬੈਠੇ ਅਸੀਂ ਆ ਮਾਰਨ ਛਾਤੀਆਂ ਦੀ ਗੋਲੀਆਂ ਦੀ ਹਿੰਮਤ ਹੈਗੀ ਇਹਨਾਂ 'ਚ? ਉਹ ਸਾਡੇ ਬੱਚੇ ਨੇ, ਇਹਨਾਂ ਦਾ ਕੌਣ ਹੈ ਜਿਹੜਾ ਇੱਕ ਆਪਦੀ ਜਨਾਨੀ ਨਹੀਂ ਸਾਂਭ ਸਕਦਾ? ਅਸੀਂ ਪਰਿਵਾਰਾਂ ਵਾਲੇ ਹਾਂ, ਉਹ ਪ੍ਰਧਾਨ ਮੰਤਰੀ ਕਾਹਦਾ? ਅਸੀਂ ਪਰਿਵਾਰਾਂ ਵਾਲੇ ਹਾਂ ਜੀ। ਦੋ ਪਹੀਆਂ ਤੋਂ ਬਿਨਾਂ ਗੱਡਾ ਨਹੀਂ ਚੱਲਦਾ। ਜੇ ਮੈਨੂੰ ਘਰੋਂ ਆਰਡਰ ਮਿਲਿਆ, ਬੱਚਿਆਂ ਨੇ ਦਿੱਤਾ, ਘਰਦਿਆਂ ਨੇ ਦਿੱਤਾ, ਤਾਂ ਪਹੁੰਚੇ ਇੱਥੇ ਅਸੀਂ।
ਬਿਲਕੁਲ
ਤੇ ਇੱਕ ਆ ਹਰਿਆਣੇ ਦਾ ਖੱਟਰ ਜਿਹੜਾ ਛੜਾ ਬੰਦਾ, ਉਹਦਾ ਇੱਕ ਦੂਜੇ ਭਾਈ ਨਾਲ ਤੀਜੇ ਨਾਲ ਹੋ ਜਾਣਾ ਤੇ ਉਹ ਸ਼ਰਮ ਲਾਈ ਹੈ।
ਬਿਲਕੁਲ।
ਇੱਕ ਉਹ ਜੋਗੀ, ਉਹ ਜਿਹੜੇ ਸੱਪ ਕੱਢਣ ਵਾਲੇ, ਉਹ ਬਣਾਤਾ ਮੁੱਖ ਮੰਤਰੀ।
ਤੀਜਾ ਇੱਕ ਉਹ ਬੈਠਾ ਆਸਾਮ 'ਚ। ਇਹਨਾਂ ਨੂੰ ਸ਼ਰਮ ਹੈ ਕੋਈ? ਕੀ ਕਬੀਲਦਾਰੀ ਹੁੰਦੀ ਆ, ਕਿਵੇਂ ਬੱਚੇ ਪਾਲੇ, ਬੱਚਿਆਂ ਦੇ ਮਾਰੀ ਫਿਰਦੇ ਆਪਾਂ। 5 ਕਿੱਲੇ ਵਾਲਾ, 4 ਕਿੱਲੇ ਵਾਲਾ, 2 ਕਿੱਲੇ ਵਾਲਾ, ਇਹ ਵੱਡੇ ਤਾਂ ਕੋਈ ਆਉਂਦਾ ਨਹੀਂ। ਮਤ ਸੋਚੋ ਇੱਥੇ ਕੋਈ 100-100 ਕਿੱਲੇ ਵਾਲਾ ਬੈਠਾ, ਕੋਈ ਨਹੀਂ ਆਇਆ। ਜ਼ਮੀਨਾਂ ਉਹਨਾਂ ਦੀਆਂ ਵੀ ਜਾਣੀਆਂ। ਅਸੀਂ ਇਹ ਵੀ ਅਪੀਲ ਕਰਦੇ ਹਾਂ, ਜਿਹੜੇ ਪਿੰਡਾਂ 'ਚ ਬੈਠੇ ਨੇ, ਸਾਨੂੰ ਮਖੌਲ ਕਰਦੇ ਨੇ, ਸ਼ਰਮ ਮੰਨਣ ਉਹ ਲੋਕ।
ਬਿਲਕੁਲ
ਹਰ ਇੱਕ ਪਰਿਵਾਰ ਦੇ ਵਿੱਚੋਂ ਨਾ ਇੱਕ ਮੈਂਬਰ ਦਾ ਆਉਣਾ ਇੱਥੇ ਹੱਕ ਬਣਦਾ ਸਾਡਾ।
ਬਿਲਕੁਲ।
ਸਾਡਾ ਇਕੱਲੇ ਦਾ ਕੰਮ ਨਹੀਂ ਇੱਥੇ ਕਿਸੇ ਦਾ। ਬਾਬਾ ਜੀ, ਤੁਸੀਂ ਇੱਕ ਆ ਗਏ ਹੋਵੋਗੇ, ਦੋ ਆ ਗਏ ਹੋਵੋਗੇ, ਸਾਡੇ ਨਿਗਾਹ 'ਚ ਨਹੀਂ ਨਾ ਆਏ।
ਸਾਰੇ ਸਾਰੇ ਕਰਾਂਗੇ, ਆਜੋ।
ਕੋਈ ਤੁਸੀਂ ਗੁੱਸਾ ਨਾ ਕਰੋ। ਜਿਹੜੇ ਸਾਡੇ ਬੰਦੇ
ਨਹੀਂ ਨਹੀਂ ਬਾਪੂ ਜੀ, ਤੁਹਾਡੀ ਗੱਲ ਬਿਲਕੁਲ ਸਹੀ ਆ, ਜ਼ਿਆਦਾਤਰ ਦੂਜੇ ਆਮ ਲੋਕ ਬੈਠੇ ਆ।
ਸਾਡੇ ਅੱਖਾਂ ਦੇ ਸਾਹਮਣੇ ਨਹੀਂ ਬੈਠੇ ਨੇ, ਉਹ ਗੱਲਾਂ ਕਰਦੇ, ਸਾਨੂੰ ਵੀ ਕਰਦੇ ਨੇ ਗੱਲਾਂ।
ਬਿਲਕੁਲ ਬਿਲਕੁਲ ਕਰਦੇ ਆ।
ਅਸੀਂ ਇਹ ਕਹਿੰਦੇ ਆ, ਸਾਡਾ ਮਤਲਬ ਇਹ ਹੈ ਵੀ ਹਰ ਇੱਕ ਪਰਿਵਾਰ ਦੇ ਵਿੱਚੋਂ ਮਜ਼ਦੂਰ ਹੈ ਚਾਹੇ ਜੀ ਕਿਸਾਨ ਹੈ, ਠੀਕ ਹੈ ਜੀ, ਉਹਨੂੰ ਹਰ ਇੱਕ ਨੂੰ ਪਹੁੰਚਣਾ ਚਾਹੀਦਾ ਇੱਥੇ।
ਮੈਂ
ਜੇ ਪਹੁੰਚਾਂਗੇ, ਐ ਤਾਂ 2% ਹੀ ਆਏ ਆਪਾਂ, ਸਾਰੇ ਇੱਕ ਪਿੰਡਾਂ 'ਚ ਬੈਠੇ 98%।
ਬਿਲਕੁਲ ਬਿਲਕੁਲ
ਜਦੋਂ ਸਾਰੇ ਆ ਗਏ, ਦਿੱਲੀ ਵਾਲੇ ਕੀ ਕਰਨਗੇ, ਕੀ ਸੋਚਣਗੇ ਇਹ?
ਬਿਲਕੁਲ ਬਿਲਕੁਲ।
ਇਹਨਾਂ ਨੂੰ ਕੋਈ ਸ਼ਰਮ ਨਹੀਂ, ਕੋਈ ਹਿਆ ਨਹੀਂ। ਦੇਖੋ, ਕਿਸਾਨ ਆਪਣੇ ਕਰਜ਼ੇ ਨਾਲ ਮਰੀ ਜਾਂਦਾ ਤੇ ਇਹ ਉਹ ਜਿਹੜੇ ਬੰਦੇ ਇੱਥੋਂ ਭਜਾਏ ਨੇ, ਪੈਸਾ ਲੈ ਕੇ ਭੱਜੇ ਨੇ, ਉਹਨਾਂ ਦੇ ਪੈਸੇ ਮਾਫ ਕਰਕੇ ਫਿਰ ਭਾਰਤ ਦੇ ਵਿੱਚ ਵਾੜੀ ਜਾਂਦੇ ਨੇ। ਇਹਨਾਂ ਨੂੰ ਸ਼ਰਮ ਨਹੀਂ ਹੈਗੀ? ਕੋਈ ਸ਼ਰਮ ਨਹੀਂ ਇਹਨਾਂ ਨੂੰ। ਸਿਰਫ ਇਹਨਾਂ ਦਾ, ਵੀਰ ਜੀ ਤੁਸੀਂ ਕਹਿੰਦੇ ਹੋ ਆਏ ਹੋ, ਧੰਨਵਾਦ ਤੁਹਾਡਾ ਜਿਹੜੇ ਆਏ ਆ। ਵਿੱਚ ਨਹੀਂ ਬੰਦੇ ਆਏ, ਅਸੀਂ ਉਹਨਾਂ ਦੀ ਗੱਲ ਕਰਦੇ ਸਾਰਿਆਂ ਦੀ ਗੱਲ।
ਹਾਂ, ਇਹਨਾਂ ਨੇ ਤਾਂ ਆਪਣੇ ਜਾਣਕਾਰ ਉਹਨਾਂ ਲੋਕਾਂ ਦੀ ਗੱਲ ਕਰ ਰਹੇ ਆ।
100 ਚੋਂ ਜੇ 10 ਬੰਦੇ ਆ ਗਏ, ਅਸੀਂ ਧੰਨਵਾਦ ਕਰਦੇ ਹਾਂ, ਅਸੀਂ ਇਹ ਨਹੀਂ ਗੱਲ ਕਹਿੰਦੇ ਹਾਂ, ਯਾਨੀ ਕਿ
ਬਾਕੀ ਤਾਂ ਘਰਾਂ 'ਚ ਹੀ ਬੈਠੇ ਆ।
ਬਿਲਕੁਲ।
ਅਸੀਂ ਇਹ ਗੱਲ ਕਰਦੇ ਹਾਂ ਵੀ ਦੇਖੋ, ਗੁੱਸੇ ਵਾਲੀ ਗੱਲ ਨਹੀਂ ਹੁੰਦੀ ਇਹਦੇ ਵਿੱਚ। ਹਾਂਜੀ ਹਾਂਜੀ ਹਾਂ ਹਾਂ
ਨਾ ਜੀ, ਗੁੱਸੇ ਵਾਲੀ ਕੋਈ ਗੱਲ ਹੀ ਨਹੀਂ ਇੱਥੇ ਤਾਂ, ਗੁੱਸਾ ਕਰਨਾ ਬਣਦਾ ਨਹੀਂ, ਪਰ ਜਿਹੜੇ ਘਰਾਂ 'ਚ ਬੈਠੇ ਆ ਉਹਨਾਂ ਨੂੰ ਤਾਂ ਸਾਰੇ ਹੀ ਬੋਲਾਂਗੇ, ਅਸੀਂ ਵੀ ਬੋਲਦੇ। ਮੈਂ ਤਾਂ ਆਪ ਕੁੜੀਆਂ ਨੂੰ ਬੋਲਦੀ ਆ ਹੂੰ, ਕੁੜੀਆਂ ਕਲੱਬਾਂ ਪੱਬਾਂ ਦੇ ਵਿੱਚ ਭੱਜੀਆਂ ਜਾਂਦੀਆਂ ਨੇ ਮਾਪਿਆਂ ਤੋਂ ਬਿਨਾਂ ਪੁੱਛੇ। ਜਦੋਂ ਇੱਥੇ ਆਉਣਾ ਹੁੰਦਾ ਉਦੋਂ ਕਹਿਣਗੇ ਮਾਪੇ ਨਹੀਂ ਅਲਾਉ ਕਰਦੇ, ਫਿਰ ਉੱਥੇ ਕੀ ਕਰਨ ਜਾਂਦੀਆਂ ਨੇ?
ਠੀਕ ਹੈ ਜੀ। ਫਿਰ ਹੁਣ ਸਕੂਲਾਂ 'ਚ ਬੱਚੇ ਆਪਣੇ ਪੜ੍ਹਦੇ ਆ, ਕਾਲਜਾਂ 'ਚ ਬੱਚੇ ਪੜ੍ਹਦੇ ਆ, ਸਾਰੇ ਆਉਣ, ਆਈ ਜਾਂਦੇ ਨੇ।
ਅਸੀਂ ਵੀ ਬੋਲਦੇ ਆ, ਐਡੀ ਕੋਈ ਗੱਲ ਨਹੀਂ ਗੀ, ਤੁਸੀਂ ਖੁੱਲ ਕੇ ਗੱਲ ਕਰੋ। ਬਿਲਕੁਲ
ਕੱਲੇ ਪੰਜਾਬ ਦੇ ਨਾਲ, ਇੱਕ ਪੰਜਾਬ ਉੱਠਣ ਦੇ ਨਾਲ ਹਿੰਦੁਸਤਾਨ, ਭਾਰਤ, ਸਾਰਾ ਦੇਸ਼ ਉੱਠਿਆ।
ਬਿਲਕੁਲ ਜੀ, ਬਿਲਕੁਲ।
ਦੇਖੋ, ਪਹਿਲੀ ਗੱਲ ਤਾਂ ਹਿੰਦੁਸਤਾਨ ਕਾਗਜ਼ਾਂ ਦੇ ਵਿੱਚ ਨਹੀਂ, ਮੇਰੇ ਤੋਂ ਗਲਤੀ ਨਾਲ ਕਹੇਗਾ ਭਾਰਤ ਆ।
ਹਾਂਜੀ, ਭਾਰਤ।
ਅਸੀਂ ਹਿੰਦੁਸਤਾਨ ਮੰਨਦੇ ਨਹੀਂ। ਕਿਉਂ? ਇਹਨਾਂ ਨੇ ਕੀ ਕਿਹਾ ਵੀ 2022 ਦੇ ਵਿੱਚ
ਇਹ ਤਾਂ ਆਰਐਸਐਸ ਦੀ ਗੇਮ ਆ ਜੀ।
ਸਾਡਾ, ਦੇਖੋ ਤੁਸੀਂ, ਸਾਡੀ ਕਿਸੇ ਹਿੰਦੂ ਨਾਲ ਲੜਾਈ ਨਹੀਂ, ਕਿਸੇ ਮੁਸਲਮਾਨ ਨਾਲ
ਹਾਂ, ਸਭ ਨੂੰ ਪਤਾ ਜੀ।
ਬਿਲਕੁਲ
ਨਹੀਂ, ਕਿਸੇ ਈਸਾਈ ਨਾਲ ਨਹੀਂ, ਸਾਡੀ ਲੜਾਈ ਭਾਜਪਾ ਨਾਲ, ਆਰਐਸਐਸ ਨਾਲ। ਇਹਨਾਂ ਨੇ ਕਦੇ ਹਿੰਦੂ ਕਹਿ ਕੇ, ਮੁਸਲਮਾਨ ਕਹਿ ਕੇ, ਸਿੱਖ ਕਹਿ ਕੇ ਲੜਾਤੇ।
ਬਿਲਕੁਲ। ਚਲੋ ਹੁਣ ਆਪਾਂ ਆਰਐਸਐਸ ਦੀ ਗੱਲ ਹੀ ਕਰ ਰਹੇ ਆ ਨਾ, ਮੈਂ ਇੱਕ ਗੱਲ ਦੱਸਣਾ ਚਾਹੁੰਦੀ ਆ। ਜਿਹੜਾ ਆਰਐਸਐਸ ਦਾ ਸੰਗਠਨ ਆ, ਇਹ 3 ਵਾਰ ਬੈਨ ਵੀ ਹੋਇਆ। ਆਰਐਸਐਸ ਦੀ ਇੱਕ ਪਾਲਿਸੀ ਆ, ਇਹ ਛੋਟੇ ਹੁੰਦੇ ਜਵਾਕਾਂ ਨੂੰ ਆਪਣੇ ਮਤਲਬ ਕਬਜ਼ੇ 'ਚ ਲੈ ਲੈਂਦੇ ਨੇ, ਫਿਰ ਉਹਨਾਂ ਨੂੰ ਪੜ੍ਹਾਉਂਦੇ ਆ, ਲਿਖਾਉਂਦੇ ਆ, ਉਹਨਾਂ ਵਿੱਚੋਂ ਇਹ ਆਈਏਐਸ ਭਰਤੀ ਕਰਦੇ ਆ, ਉਹਨਾਂ 'ਚੋਂ ਪੋਲੀਟੀਸ਼ੀਅਨ ਬਣਾਉਂਦੇ ਆ। ਉਹਨਾਂ 'ਚੋਂ ਕੁਛ ਕੁ ਦੀ ਸ਼ਰਤ ਰੱਖੀ ਜਾਂਦੀ ਆ ਵੀ ਜਿਹੜੇ ਪੋਲਿਟਿਕਸ 'ਚ ਜਾਣਗੇ ਉਹ ਵਿਆਹ ਨਹੀਂ ਕਰਾਉਣਗੇ, ਉਹ ਛੜੇ ਹੋਣਗੇ। ਇਸੇ ਲਈ ਅਟਲ ਬਿਹਾਰੀ ਵਾਜਪਾਈ ਵੀ ਛੜਾ ਸੀਗਾ। ਇਹਨਾਂ ਦੇ ਜਿੰਨੇ ਨੇ ਉਹ ਛੜੇ ਤਾਂ ਹੀ ਹੁੰਦੇ ਆ ਕਿਉਂਕਿ ਆਰਐਸਐਸ ਤੋਂ ਇਹ ਪਹਿਲਾਂ ਮਤਲਬ ਲਿਆ ਜਾਂਦਾ ਕਿ ਇਹ ਵਿਆਹ ਨਹੀਂ ਕਰਾਉਣਗੇ, ਤੇ ਇਹਨਾਂ ਨੇ ਜੇ ਵਿਆਹ ਕਰਾਏ ਵੀ ਹੁੰਦੇ, ਇਹਨਾਂ ਦੇ ਚੋਰੀ ਹੁੰਦੇ ਆ, ਦੁਨੀਆ ਦੇ ਸਾਹਮਣੇ ਨਹੀਂ ਹੁੰਦੇ, ਤਾਂ ਕਿ ਕੱਲ ਨੂੰ ਇਹਨਾਂ ਦੇ ਪਰਿਵਾਰ ਕਰਕੇ ਇਹਨਾਂ ਨੂੰ ਇਮੋਸ਼ਨਲ ਨਾ ਕੀਤਾ ਜਾ ਸਕੇ। ਇਹ ਇਹਨਾਂ ਤੋਂ ਪਹਿਲਾਂ ਹੀ ਇਹ ਚੀਜ਼ ਕਰਾਈ ਜਾਂਦੀ ਹੈ, ਇਸੇ ਲਈ ਇਹ ਸਾਰੇ ਜਣੇ ਛੜੇ ਹੁੰਦੇ ਨੇ ਵੀ ਇਹ ਵਿਆਹ ਨਹੀਂ ਕਰਾ ਸਕਦੇ ਇਹਨਾਂ ਦੇ ਸਾਫ਼ ਇਹਨਾਂ ਤੋਂ ਮਤਲਬ ਸਹੁੰ ਖਲਾਈਆਂ ਜਾਂਦੀਆਂ ਨੇ।
ਠੀਕ ਹੈ ਜੀ। ਨਹੀਂ,
ਇਹ ਆਰਐਸਐਸ ਦੀ ਗੇਮ ਆ।
ਦੇਖੋ, ਆਪਣੇ ਧਰਮ ਦੇ ਵਿੱਚ ਹੈ।
ਸੰਤ ਦਾ ਕਹਿਣਾ, ਸੰਤ ਜਰਨੈਲ ਸਿੰਘ ਭਿੰਡਰਾਂ ਦਾ ਕਹਿਣਾ, ਸਰੀਰ ਦਾ ਮਰਨਾ ਮੌਤ ਨਹੀਂ, ਜ਼ਮੀਰ ਦਾ ਮਰਨਾ ਮੌਤ ਆ।
ਬਿਲਕੁਲ।
ਇਸ ਟਾਈਮ you ਸੇ ਕਿ ਆਰਐਸਐਸ, ਮਤਲਬ ਆਰਐਸਐਸ ਕੀ ਇੱਕ ਸੰਗਠਨ ਹੈ, ਇੱਕ ਯੂਨਿਟੀ ਆ ਜਿਹੜੀ ਦੇਸ਼ ਨੂੰ ਬਰਬਾਦ ਕਰਨ ਤੇ ਤੁਲੀ ਹੋਈ ਆ।
ਬਿਲਕੁਲ। ਬਿਲਕੁਲ।
ਕਿਹਾ ਜਾਂਦਾ ਕਿ ਪੰਜਾਬ 'ਚ ਖਾਲਿਸਤਾਨੀ ਆ। ਮੰਨ ਲਿਆ ਕਿ ਪੰਜਾਬ 'ਚ ਖਾਲਿਸਤਾਨੀ, ਕੀ ਹਰਿਆਣੇ 'ਚ ਵੀ ਖਾਲਿਸਤਾਨੀ ਆ? ਮੱਧ ਪ੍ਰਦੇਸ਼ ਵੀ ਖਾਲਿਸਤਾਨੀ ਆ? ਹਿਮਾਚਲ ਪ੍ਰਦੇਸ਼ ਵੀ ਖਾਲਿਸਤਾਨੀ ਆ? ਮੰਨ ਲੈਂਦੇ ਆ ਕਿ ਸਾਰੀ ਜਗ੍ਹਾ ਖਾਲਿਸਤਾਨੀ ਆ।
ਰਾਜਸਥਾਨ।
ਖਾਲਿਸਤਾਨੀ ਇਨ ਦਾ ਸੈਂਸ ਹੈ ਕਿ ਖਾਲਸ, ਸ਼ੁੱਧ, ਪਿਓਰ, ਸੱਚਾਈ ਤੇ ਇਮਾਨਦਾਰੀ ਤੇ ਟਿਕਣ ਵਾਲਾ ਬੰਦਾ।
ਪਿਓਰ, ਬਿਲਕੁਲ।
ਜਦੋਂ ਆਪਣਾ ਦੇਸ਼ ਇੱਕ ਬਾਦਸ਼ਾਹ ਦਾ ਪੁੱਤ ਰਾਜ ਕਰ ਸਕਦਾ ਵਾ, ਜਦੋਂ ਇੱਕ ਚਾਹ ਵੇਚਣ ਵਾਲੇ ਨੂੰ ਦੇਸ਼ ਫੜਾ ਦਾਂਗੇ ਨਾ, ਦੇਸ਼ ਦਾ ਬੇੜਾ ਗਰਕ ਕਿੱਦਾਂ ਹੀ ਹੋਣਾ। ਜਿਹੜਾ ਆਪਣਾ ਘਰ ਨਹੀਂ ਚਲਾ ਸਕਦਾ, ਉਹ ਦੇਸ਼ ਚਲਾ ਸਕਦਾ?
ਬਿਲਕੁਲ।
ਜਿਹੜਾ ਆਪਣੀ ਜਨਾਨੀ ਦੇ ਨਾਲ ਨਹੀਂ ਰਹਿ ਸਕਿਆ, ਕਿ ਉਹ ਦੇਸ਼ ਦੇ ਨਾਲ ਰਹਿ ਸਕਦਾ? ਇਹ ਬੜੇ ਸਵਾਲ ਨੇ। ਤੁਸੀਂ ਆਏ ਹੋ, ਤੁਹਾਡਾ ਜੀ ਆਇਆਂ ਨੂੰ ਆ। ਕਿਸਾਨ,
ਨਹੀਂ, ਅਸੀਂ ਤਾਂ ਆਪ ਤੁਹਾਡੇ ਨਾਲ ਦੇ ਆ, ਅਸੀਂ ਮੀਡੀਆ ਵਾਲੇ ਨਹੀਂ, ਅਸੀਂ ਤਾਂ ਸਪੋਰਟ ਕਰ ਰਹੇ ਹਾਂ।
ਮੇਰੀ ਬੇਨਤੀ ਸਵੀਕਾਰ ਕਰੋ, ਮੇਰੀ ਬੇਨਤੀ ਸਵੀਕਾਰ ਕਰੋ, ਮੇਰੀ ਬੇਨਤੀ,
ਸਾਰੇ ਜਾਣਦੇ ਨੇ, ਪਤਾ ਅਸੀਂ ਦੇਖ ਲਿਆ।
ਹਾਂਜੀ ਹਾਂ।
ਠਹਿਰ ਜਾਓ, ਬੇਨਤੀ ਸਵੀਕਾਰ ਕਰੋ।
ਇੱਕ ਨਾ ਬੋਲੋ।
ਕਿਸਾਨ, ਰੱਬ ਕਿਸੇ ਨੇ ਨਹੀਂ ਵੇਖਿਆ, ਮੈਂ ਵੀ ਨਹੀਂ ਵੇਖਿਆ, ਸ਼ਾਇਦ ਤੁਸੀਂ ਨਹੀਂ ਵੇਖਿਆ। ਕਿਸਾਨ ਰੱਬ ਦਾ ਰੂਪ ਆ। ਅਸੀਂ ਲੋਕ ਸੁੱਤੇ ਹੁੰਦੇ ਆ, ਕਿਸਾਨ ਸੱਪ ਦੀ ਸਿਰੀਆਂ ਤੇ ਪੈਰ ਰੱਖ ਕੇ ਰਾਤ ਪਾਣੀ ਲਾਉਂਦਾ, ਚਾਹੇ ਝੋਨੇ ਦੀ ਫਸਲ ਆ, ਚਾਹੇ ਕਣਕ ਦੀ ਫਸਲ ਆ, ਉਹ ਨਹੀਂ ਸੌਂਦਾ, ਅਸੀਂ ਸੁੱਤੇ ਹੁੰਦੇ ਆ। ਜੇ ਉਹ ਪੰਜਾਬ ਦੀ ਧਰਤੀ, ਚਾਹੇ ਕਿਸੇ ਵੀ ਦੇਸ਼ ਦੀ ਧਰਤੀ, ਚਾਹੇ ਪੂਰੇ ਭਾਰਤ ਦੀ ਧਰਤੀ, ਉਹਨੂੰ ਪਾੜ ਕੇ ਉਹ ਜੋ ਅਨਾਜ ਪੈਦਾ ਕਰਦਾ, ਕਿ ਉਹ ਸਾਡਾ ਰੱਬ ਹੀ ਹੈ ਨਾ? ਰੱਬ ਅਸੀਂ ਨਹੀਂ ਵੇਖਿਆ। ਅੱਜ ਅਸੀਂ ਇੱਥੇ ਖੜੇ ਹਾਂ ਦਿੱਲੀ, ਦਿੱਲੀ ਦੇ ਵਿੱਚ ਕਿਸਾਨ ਖੜਾ, ਕਿਸਾਨ ਦੇ ਨਾਲ ਹੋਰ ਭਾਈਚਾਰੇ ਖੜੇ ਨੇ। ਕਿ ਇਹ ਪਹਿਲੀ ਗੱਲ ਤਾਂ ਕਿ ਗੁਰੂ ਨਾਨਕ ਪਾਤਸ਼ਾਹ ਦਾ 20 ਰੁਪਏ ਦਾ ਚਲਾਇਆ ਲੰਗਰ ਆ। 20 ਰੁਪਏ ਅਸੀਂ ਅਜੇ ਤੱਕ ਖਰਚ ਨਹੀਂ ਕੀਤੇ, ਅਸੀਂ ਵਿਆਜ ਖਰਚ ਕਰ ਰਹੇ ਹਾਂ। ਇਹ ਰਹਿੰਦੀ ਦੁਨੀਆ ਤੱਕ ਗੁਰੂ ਨਾਨਕ ਪਾਤਸ਼ਾਹ ਦਾ ਲੰਗਰ ਚੱਲਦਾ ਰਹਿਣਾ। ਔਰ ਅਸੀਂ ਪੂਰੀ ਦਿੱਲੀ ਨੂੰ ਇਨਵਾਈਟ ਕਰਦੇ ਹਾਂ ਕਿ ਤੁਸੀਂ ਆਪਣੇ ਘਰ ਰੋਟੀਆਂ ਨਾ ਪਕਾਓ, ਇੱਥੇ ਆ ਕੇ ਖਾਓ, ਪਰ ਗੱਲ ਹੱਕ ਸੱਚ ਦੀ ਕਰੋ। ਇਹ ਲੜਾਈ ਸਿਰਫ ਕਿਸਾਨ ਦੀ ਨਹੀਂ ਆ। ਜਿਹੜਾ ਕਿਸਾਨ ਦੀ ਬਣਾਈ ਹੋਈ ਰੋਟੀ ਖਾਂਦਾ ਨਾ, ਉਸੇ ਹਰ ਇਨਸਾਨ ਦੀ ਆ, ਚਾਹੇ ਉਹ ਕੋਈ ਵੀ ਆ, ਚਾਹੇ ਉਦਯੋਗਪਤੀ ਆ, ਚਾਹੇ ਕੋਈ ਵੀ ਭਾਈਚਾਰਾ।
ਹਰ ਇਨਸਾਨ ਦੀ ਲੜਾਈ ਹੈ ਜੀ ਦੇ।
ਇੱਥੇ ਆ ਕੇ ਇੱਕ ਦਰਖਤ ਥੱਲੇ ਹੋ ਗਏ, ਜਦ ਤੱਕ ਸਾਰਿਆਂ ਦੀ ਆਵਾਜ਼ ਬੁਲੰਦ ਇਨਕਲਾਬ ਜਿੰਦਾਬਾਦ ਦਾ ਨਾਰਾ ਨਹੀਂ ਲੱਗਦਾ, ਤਦ ਤੱਕ ਅਸੀਂ ਘਾਟੇ 'ਚ ਹਾਂ। ਹਾਂ, ਅਸੀਂ ਇੱਥੇ ਖਲੋਤੇ ਹਾਂ। ਇਹਦਾ ਵਾਹ ਪਹਿਲੀ ਵਾਰੀ ਪੰਜਾਬ ਨਾਲ ਪਿਆ। ਇਹਨੇ ਕਦੀ ਜੰਮੂ ਨੱਪ ਲਿਆ, ਕਦੀ ਕੋਈ ਨੱਪ ਲਿਆ, ਇਹਨੇ ਨੱਪੇ ਹੋਣਗੇ। ਦੇਖੋ ਜੀ, ਇੱਥੇ ਪਹਿਲਾਂ ਬਾਬਰ ਆਇਆ, ਗੁਰੂ ਨਾਨਕ ਪਾਤਸ਼ਾਹ ਨੇ ਬਾਬਰ ਨੂੰ ਜਾਬਰ ਕਿਹਾ ਕਿ ਤੂੰ ਬਾਬਰ ਨਹੀਂ ਆ, ਤੂੰ ਰਾਜਾ ਨਹੀਂ ਆ, ਤੂੰ ਜਾਬਰ ਆ, ਤੂੰ ਲੋਕਾਂ ਦੇ ਨਾਲ ਬਹੁਤ ਉਹਨਾਂ ਦੇ ਨਾਲ ਮਾੜੀ ਕਰ ਰਿਹਾ।
ਜ਼ੁਲਮ।
ਸੋ ਉਸ ਤੋਂ ਬਾਅਦ ਬੜੇ ਬੜੇ ਮੁਗਲ ਆਏ, ਐਂਡ ਤੇ ਔਰੰਗਜ਼ੇਬ ਆਇਆ। ਔਰੰਗਜ਼ੇਬ ਕਹਿੰਦਾ ਮੈਂ ਦੁਨੀਆ ਬਰਬਾਦ ਕਰ ਦਾਂਗਾ। ਉਹ ਦੁਨੀਆ ਬਰਬਾਦ ਕਰਦਾ ਕਰਦਾ ਖੁਦ ਬਰਬਾਦ ਹੋ ਗਿਆ। ਇਹ ਲਾਲ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦੇ ਲਾਲ ਨੇ, ਜਿਨ੍ਹਾਂ ਨੇ ਆਪਣੇ ਬੱਚੇ ਨਾਲ ਨਹੀਂ ਪਿਆਰ ਕੀਤਾ, ਉਹਨਾਂ ਨੇ ਧਰਮ ਵਾਸਤੇ ਵਾਰਿਆ।
ਸਰਦਾਰ ਸ਼ਹੀਦ ਭਗਤ ਸਿੰਘ ਨੂੰ ਜਦੋਂ ਦਿਨ ਬੇ ਦਿਨ ਬੇਟਾਈਮੇ ਫਾਂਸੀ ਦੀ ਸਜ਼ਾ ਦੇਣ ਲੱਗੇ, ਉਸ ਟਾਈਮ ਜੇਲਰ ਆਇਆ, ਆਂਦਾ, ਭਗਤ ਸਿੰਘ, ਤੇਰੀ ਸਜ਼ਾ ਖਤਮ ਹੋ ਚੁੱਕੀ ਆ। ਆਂਦਾ, ਜੇਲਰ ਸਾਹਿਬ, ਮੈਂ ਇੱਕ ਆਖਰੀ ਪੰਨਾ ਪੜ੍ਹ ਰਿਹਾ, ਮੈਨੂੰ ਪੜ੍ਹ ਲੈਣ ਦਿਓ। ਉਹਨੇ ਆਖਰੀ ਪੰਨਾ ਪੜ੍ਹਿਆ ਔਰ ਪੰਨਾ ਮੋੜ ਦਿੱਤਾ, ਐਸ ਰੁਖ ਤੇ ਫੋਲਡ ਕਰਤਾ। ਉਹਨੇ, ਭਗਤ ਸਿੰਘ, ਤੈਨੂੰ ਤੇ ਫਾਂਸੀ ਦੇਣੀ, ਤੂੰ ਤੇ ਆਉਣਾ ਨਹੀਂ, ਇਹ ਕਿਹਨੇ ਪੜ੍ਹਨਾ? ਆਂਦਾ, ਆਉਣ ਵਾਲੇ ਸਮੇਂ ਚ ਆਂਦਾ ਸਾਰੇ ਭਗਤ ਸਿੰਘ ਹੋਣਗੇ, ਇਹ ਮੇਰੀ ਕਿਤਾਬ ਪੜ੍ਹਨਗੇ। ਸੋ ਆਹ ਸਾਰੇ ਦੇਸ਼ ਨੌਜਵਾਨ ਜੋ ਖਲੋਤੇ ਨੇ, ਇਹ ਸ਼ਹੀਦ ਭਗਤ ਸਿੰਘ ਨੇ। ਹਰ ਇੱਕ ਸ਼ਹੀਦ ਭਗਤ ਸਿੰਘ ਦੀ ਰੋਹ ਆ। ਇਹਨੇ ਗਲਤ ਜਗ੍ਹਾ ਇਹਨੇ ਪੰਗਾ ਲੈ ਲਿਆ। ਇਹਦੀ ਛਾਤੀ ਚੜ੍ਹ ਕੇ, ਇਹਦੀ ਛਾਤੀ ਨੱਚ ਕੇ ਜਾਵਾਂਗੇ ਔਰ ਪੂਰੀ ਦਿੱਲੀ ਹਿਲਾ ਕੇ ਜਾਵਾਂਗੇ ਔਰ ਜਿੱਤ ਪ੍ਰਾਪਤ ਕਰਕੇ ਜਾਵਾਂਗੇ। ਜਦੋਂ ਵੀ ਜਦੋਂ ਵੀ ਔਰ ਅਸੀਂ ਜਦੋਂ ਵੀ ਜਿੱਤ ਪ੍ਰਾਪਤ ਕਰਦੇ ਹਾਂ ਔਰ ਜਿੱਤ ਦੀ ਗਤੀ ਵੱਲ ਵਧਦੇ ਹਾਂ, ਪੂਰਾ ਜਿਵੇਂ ਮਾਊਂਟ ਐਵਰੈਸਟ ਚੜ੍ਹਾਈ ਕਰਦੀ, ਅੱਜ ਇਸ ਟਾਈਮ ਪੂਰੀ ਪੀਕ ਤੇ ਅਸੀਂ।
ਭਲੇ ਸੋਹਣਿਆ। ਬਿਲਕੁਲ।
ਪੰਜ ਜੈਕਾਰੇ ਛੱਡਾਂਗੇ। ਪੰਜ ਜੈਕਾਰੇ ਉਦੋਂ ਛੱਡੀਦੇ ਆ ਕਿ ਜਦੋਂ ਅਸੀਂ ਕਿਸੇ ਨੂੰ ਬਸ ਉਹਦੀ ਚੜ੍ਹਾਈ ਕਰਤੀ, ਉਹਨੂੰ ਖਤਮ ਹੀ ਕਰਨ ਵਾਲੇ ਆ। ਔਰ ਮੋਦੀਆ, ਤੇਰਾ ਲਾਸਟ ਸਮਾਂ ਆ ਗਿਆ, ਤੇਰੀ ਜ਼ਬਰ ਦਾ ਵੀ ਤੇ ਸਾਡੀ ਸਬਰ ਦਾ ਵੀ। ਤੂੰ ਆਪਣਾ ਸਾਂਭ ਲਾ ਤੇ ਅਸੀਂ ਆਪਣਾ ਸਾਂਭ ਲੈਂਦੇ ਆ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਰਾਜ ਕਰੇਗਾ। ਪੰਥ ਕੀ ਜੀਤ, ਪੰਥ ਕੀ ਜੀਤ। ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ, ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ। ਬੋਲੇ ਸੋ ਨਿਹਾਲ।
ਅੰਕਲ ਜੀ, ਤੁਸੀਂ ਕੁਝ ਕਹਿ ਰਹੇ ਸੀਗੇ ਪਿੱਛੇ। ਬਸ।
ਹਾਂਜੀ ਵੀਰੇ,
ਕਹਿ ਰਹੇ ਸੀ ਜੀ।
ਮੈਂ ਵੀਰੇ ਅੰਮ੍ਰਿਤਸਰ ਤੋਂ ਆ।
ਬਸ ਹੁਣ ਤੁਸੀਂ ਕੁਝ ਕਹਿ ਰਹੇ ਸੀਗੇ, ਬਸ ਬਾਬਾ ਜੀ ਕਹਿਣਾ ਚਾਹੁੰਦੇ ਸੀਗੇ। ਇੱਧਰ ਇੱਥੇ ਆ ਜਾਓ,
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਸੀ ਜੀ ਵੀ
ਉੱਚੀ ਉੱਚੀ ਬੋਲ ਕੇ।
ਜਿਹੜੇ ਮੋਦੀ ਸਾਹਿਬ ਨੇ ਕਾਨੂੰਨ ਬਣਾਏ ਸੀ ਜੀ, ਇਹ ਅਸੀਂ ਤਾਂ ਇਹੀ ਵਾਪਸ ਕਰਾਉਣਾ ਚਾਹੁੰਦੇ ਸੀ, ਹੋਰ ਤਾਂ ਅਸੀਂ ਕੁਝ ਕਹਿਣਾ ਨਹੀਂ ਚਾਹੁੰਦੇ ਸੀ ਕਿ ਸਾਡੇ ਕਾਨੂੰਨ ਹੈ ਜਿਹੜੇ ਗਲਤ ਬਣਾਏ ਨੇ, ਵਾਪਸ ਲੈ ਲਵੇ।
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ,
ਅਸੀਂ ਤਾਂ 2 ਮਹੀਨੇ ਟਰੈਕਾਂ ਤੇ ਬੈਠੇ ਰਹੇ ਜੀ, ਜਦੇ ਵਾਪਸ ਲੈ ਲੈਣੇ ਸੀ ਜੀ, ਕੋਈ ਇੱਥੇ ਕਰਨ ਦੀ ਲੋੜ ਹੀ ਨਹੀਂ ਸੀ ਜੀ।
ਬਿਲਕੁਲ ਬੈਠੇ ਰਹੇ।
ਇਹੀ ਮੰਗ ਹੈ ਜੀ ਸਾਡੀ, ਹੋਰ ਤਾਂ ਮੰਗੇ ਨਹੀਂ।
ਬਿਲਕੁਲ ਬਿਲਕੁਲ। ਆਪਾਂ ਤੇ ਇਹਨਾਂ ਨੂੰ ਫੁੱਲ ਖੁੱਲਾ ਟਾਈਮ ਦਿੱਤਾ ਆ, ਆਪਾਂ 2 ਮਹੀਨੇ ਦਾ ਟਾਈਮ ਦਿੱਤਾ।
2 ਮਹੀਨੇ ਲਾ ਲਓ ਜੀ, 2 ਮਹੀਨੇ ਟਰੈਕਾਂ ਤੇ ਪਏ ਰਹੇ।
ਥੋੜੀ ਜਿਹੀ ਚੀਜ਼ ਥੋੜੀ ਆ, 25 ਤੋਂ ਲੈ ਕੇ 25 ਸਤੰਬਰ ਤੋਂ ਲੈ ਕੇ 25 ਨਵੰਬਰ ਤੱਕ ਦਾ ਟਾਈਮ ਦਿੱਤਾ।
ਹਾਂਜੀ ਹਾਂਜੀ
ਨਹੀਂ ਮੰਨੇ ਤਾਂ ਹੀ ਆਏ ਆ। ਸਾਡਾ ਕਿਹੜਾ ਦਿਲ ਕਰਦਾ, ਸਾਡਾ ਵੀ ਕੰਮ ਰੁਕਿਆ ਹੋਇਆ।
ਨਾ ਮੰਨੇ ਮਨਾਵਾਂਗੇ ਜਾ ਤੁਹਾਨੂੰ।
ਨਹੀਂ ਨਹੀਂ, ਉਹ ਤਾਂ ਮਨਾਵਾਂਗੇ।
ਅਸੀਂ ਤੇ ਔਰੰਗਜ਼ੇਬ ਨੂੰ ਮਨਾ ਲਿਆ, ਅਹਿਮਦ ਸ਼ਾਹ ਅਬਦਾਲੀ ਨੂੰ
ਆ ਜਾਓ, ਆ ਜਾਓ, ਅੱਗੇ ਆ ਜਾਓ।
ਹਾਂਜੀ।
ਇੱਕ ਭੈਣ ਜੀ, ਇੱਕ ਚੀਜ਼ ਹੋਰ ਹੈ।
ਹਾਂਜੀ ਵੀਰੇ।
ਅੱਗੇ ਨੂੰ ਆ ਜਾਓ, ਮੈਂ ਪਿੱਛੇ ਹੋ ਜਾਣਾ।
ਅਸੀਂ ਅੱਜ ਸਵੇਰੇ ਨਾ ਪੈਪ ਦੀ ਲੋੜ ਪੈ ਗਈ ਆਪਾਂ ਨੂੰ
ਆ ਕਰਾ ਦਿਓ ਤੁਸੀਂ, ਆਹ ਕਰ ਲਓ ਗੱਲ।
ਹਾਂਜੀ।
ਲੰਗਰ ਦੇ ਵਿੱਚ।
ਮੈਂ ਇੱਧਰ
ਇੱਥੇ 5 ਫੁੱਟ ਪੈਪ ਚਾਹੀਦੀ ਸੀ ਤੇ ਅਸੀਂ ਇੱਧਰ ਚਲੇ ਗਏ।
ਆ ਕਰਾ ਦਿਓ ਜੀ ਬਾਈ ਜੀ ਵੀ।
ਇੱਕ ਦੁਕਾਨ ਵਾਲੇ ਨੂੰ ਜਾ ਕੇ ਪੁੱਛਿਆ, ਸਾਡੇ ਸਿੰਘ ਗਏ ਸੀ, ਉਹਨਾਂ ਨੇ ਪੁੱਛਿਆ,
ਗਹਿਰੀ ਆ ਸਾਂਝ ਤੇ ਉਹਨਾਂ ਦੀ ਗੱਲ ਸੁਣੀ।
ਉਹਨਾਂ ਨੇ ਪੁੱਛਿਆ ਜੀ ਜਾ ਕੇ ਵੀ ਅਸੀਂ ਪਾਈਪ ਲੈਣੀ ਹੈ।
ਆਉਣਾ ਵੀਰੇ, ਆਉਣਾ, ਇੱਕ ਮਿੰਟ 'ਚ ਆ ਗਿਆ।
ਸਾਨੂੰ ਪਾਈਪ ਪਤਾ ਕੀ ਬੋਲੇ ਉਹ? ਕਹਿੰਦਾ ਜੀ ਅਸੀਂ 40 ਰੁਪਏ ਫੁੱਟ ਦੇਵਾਂਗੇ, 5 ਫੁੱਟ ਪਾਈਪ 200 ਦੀ ਦੇਵਾਂਗੇ। ਉਹ ਦੁਕਾਨ ਤੇ ਨਾ ਜਿਹੜੇ ਇਹਨੇ RSS ਦੇ ਬੰਦੇ ਨੇ ਦੁਕਾਨਾਂ ਵਾਲੇ, ਉਹਨੇ ਇਹ ਗੱਲ ਕਹੀ 40 ਰੁਪਏ ਫੁੱਟ ਦੇਵਾਂਗੇ ਤੇ 5 ਫੁੱਟ ਪਾਈਪ 200 ਦੀ ਬਣ ਗਈ। ਇਹ ਕਹਿੰਦੇ ਵੀ ਆਪਾਂ ਜ਼ਿਮੀਂਦਾਰ, ਆਪਾਂ ਨੂੰ ਕਿਹੜਾ 5 ਰੁਪਏ ਫੁੱਟ ਤਾਂ ਪਾਈਪ ਆਉਂਦੀ ਹੈ, ਵੱਧ ਤੋਂ ਵੱਧ 5 ਫੁੱਟ 25 ਰੁਪਏ 30 ਰੁਪਏ ਦੀ ਹੋ ਜੂ, ਕਿੱਡੀ ਕੁ ਹੋ ਜੂ। ਅਗਲੀ ਦੁਕਾਨ ਚਲੋ 10 ਲਾ ਲਓ, 50 ਦੀ ਹੋ ਗਈ। ਅਗਲੀ ਦੁਕਾਨ ਤੇ ਗਏ, ਉਹਨਾਂ ਨੇ ਨਾਲੇ ਤਾਂ ਉਹਨਾਂ ਦਾ ਸਤਿਕਾਰ ਕੀਤਾ। ਕਹਿੰਦਾ ਵੀਰ ਜੀ 20 ਫੁੱਟ ਲਿਜਾਣੀ ਹੈ, ਮੈਂ ਇੱਕ ਪੈਸਾ ਨਹੀਂ ਲੈਣਾ, ਫ੍ਰੀ ਲੈ ਜਾਓ।
ਕਹਿੰਦਾ ਜੀ ਫਰੀ ਲੈ ਜਾਓ, ਕਹਿੰਦਾ ਮੈਂ
ਲੈ ਕੇ ਆਏ ਪੈ 5 ਫੁੱਟ, ਅਸੀਂ 5 ਤੋਂ ਲਿਆਏ ਨਹੀਂ ਵੱਧ। ਆਹ ਸਾਹਮਣੇ ਦੇਖੋ ਤੁਸੀਂ, ਆਹ ਇੱਧਰ ਨੇ, ਇਹਨਾਂ ਦੀ ਇੱਥੇ 24 ਘੰਟੇ ਮੋਟਰ ਚੱਲੀ ਜਾਂਦੀ ਹੈ ਸਾਡੇ ਵਾਸਤੇ।
ਉਹੀ ਹੈ ਨਾ, ਕੁਝ ਲੋਕ ਸਾਥ ਵੀ ਦਿੰਦੇ ਆ, ਕੁਝ ਉਧਰਲੇ ਵੀ ਆ। ਜਿਵੇਂ ਆਪਣੇ ਪੰਜਾਬ 'ਚ ਵੀ ਕੁਝ ਲੋਕ ਗੱਦਾਰ ਵੀ ਹਲੇ ਵੀ ਬੈਠੇ ਨੇ।
ਇਹ ਇਹਨਾਂ ਹਾਂ ਹਲੇ ਵੀ ਬੈਠੇ ਨੇ।
ਸੋ ਸਾਰੇ ਤਰ੍ਹਾਂ ਦੇ ਲੋਕ ਹੁੰਦੇ ਆ। ਬਸ ਬਾਪੂ ਜੀ ਨੂੰ ਮਿਲਣ ਆਏ ਸੀਗੇ ਦੱਸਣ ਲਈ। ਹੁਣ ਆਪਾਂ ਸਮਾਪਤੀ ਕਰਦੇ ਆ।